ਤੇ ਸਾਧ ਸੰਗਤ ਜੀ, ਅਸੀਂ ਸੇਵਾ ਕਰਦੇ ਕਰਦੇ ਅਹੰਕਾਰੀ ਵੀ ਨਹੀਂ ਹੋ ਜਾਣਾ। ਇਹ ਅਸੀਂ ਯਾਦ ਰੱਖਣਾ ਸਾਧ ਸੰਗਤ ਜੀ ਕਿ ਜਦੋਂ ਅਸੀਂ ਗੁਰਾਂ ਦੇ ਵਚਨ ਮੰਨਾਂਗੇ, ਸਾਨੂੰ ਬਹੁਤ ਕੁਝ ਮਿਲਣਾ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਸੇਵਾ ਕਰਾਂਗੇ, ਸਿਮਰਨ ਕਰਾਂਗੇ, ਨਾਮ ਵੀ ਹੋਏਗਾ, ਸਨਮਾਨ ਵੀ ਹੋਵੇਗਾ। ਤੇ ਯਾਦ ਰੱਖਣਾ ਸਾਧ ਸੰਗਤ ਜੀ, ਅਸੀਂ ਬਿਲਕੁਲ ਵੀ ਅਹੰਕਾਰ ਨਹੀਂ ਕਰਨਾ, ਕਿਉਂਕਿ ਸਤਿਗੁਰਾਂ ਨੇ ਕਿਹਾ ਹੈ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਿ ਭਾਈ ਜਦ ਤੱਕ ਤੇਰੇ ਅੰਦਰ ਅਹੰਕਾਰ ਹੈ, ਉਦੋਂ ਤੱਕ ਸਾਨੂੰ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਬਾਰ-ਬਾਰ ਬੇਨਤੀ ਸਾਧ ਸੰਗਤ ਜੀ, ਪੁੱਤਰ ਕਲੱਤਰ ਕਾ ਕਰੈ ਹੰਕਾਰ, ਠਾਕੁਰ ਲੇਖਾ ਮੰਗਣ ਹਾਰ। ਤੇ ਸਾਧ ਸੰਗਤ ਜੀ, ਹੰਕਾਰ ਫਿਰ ਚਾਹੇ ਪੈਸੇ ਦਾ ਹੋਵੇ, ਧੀਆਂ ਪੁੱਤਰਾਂ ਦਾ ਹੋਵੇ, ਜ਼ਮੀਨ ਜਾਇਦਾਦ ਦਾ ਹੋਵੇ, ਕਿਸੇ ਵੀ ਚੀਜ਼ ਦਾ ਹੰਕਾਰ ਹੋਵੇ, ਗਿਆਨ ਦਾ ਹੰਕਾਰ ਹੋਵੇ, ਸਾਧ ਸੰਗਤ ਜੀ, ਇਹ ਸਭ ਵਿਅਰਥ ਚਲਾ ਜਾਂਦਾ ਹੈ। ਸਾਡੀ ਕੀਤੀ ਹੋਈ ਸੇਵਾ, ਸਿਮਰਨ ਸਭ ਵਿਅਰਥ ਚਲਾ ਜਾਂਦਾ ਹੈ ਕਿ ਭਾਈ ਜੇ ਸਾਡੇ ਅੰਦਰ ਅਹੰਕਾਰ ਆ ਜਾਂਦਾ ਹੈ। ਇਹ ਸਾਧ ਸੰਗਤ ਜੀ, ਇਹ ਅਹੰਕਾਰ ਹੀ ਹੈ ਜੋ ਸਾਡੇ ਘਰ ਦੇ ਵਿੱਚ ਕਲੇਸ਼ ਪੈਦਾ ਕਰਦਾ ਹੈ। ਸਾਧ ਸੰਗਤ ਜੀ, ਪਤੀ ਨੂੰ ਹੰਕਾਰ ਹੋਵੇ ਕਿ ਮੇਰੇ ਵਰਗਾ ਕੋਈ ਹੈ ਹੀ ਨਹੀਂ ਹੈ, ਪਤਨੀ ਨਾਲ ਵੀ ਲੜਾਈ ਝਗੜਾ ਰਹੇਗਾ ਕਿ ਭਾਈ ਇਹਨੂੰ ਪਤਾ ਹੀ ਕੁਛ ਨਹੀਂ ਹੈ। ਸੱਸ ਦੇ ਅੰਦਰ ਹੰਕਾਰ ਹੈ। ਸਾਧ ਸੰਗਤ ਜੀ, ਬਾਰ-ਬਾਰ ਬੇਨਤੀ, ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਕਿ ਸੱਸ ਦੇ ਵਿੱਚ ਹੰਕਾਰ ਹੈ। ਸਾਧ ਸੰਗਤ ਜੀ, ਨੂੰਹ ਰਾਣੀ ਦੇ ਵਿੱਚ ਗਲਤੀਆਂ ਹੀ ਕੱਢਦੀ ਰਹੇਗੀ। ਉਹਨੂੰ ਇਸ ਤਰ੍ਹਾਂ ਹੋਵੇਗਾ ਕਿ ਭਾਈ ਮੇਰੇ ਵਰਗਾ ਕੋਈ ਹੈ ਹੀ ਨਹੀਂ। ਨੂੰਹ ਰਾਣੀ ਨੂੰ ਹੰਕਾਰ ਹੈ ਸਾਧ ਸੰਗਤ ਜੀ, ਤਾਂ ਉਹ ਸੱਸ ਨੂੰ ਸਾਧ ਸੰਗਤ ਜੀ ਮਾਂ ਸਮਾਨ ਨਹੀਂ ਸਮਝੇਗੀ, ਉਸ 'ਚ ਗਲਤੀਆਂ ਕੱਢੇਗੀ। ਸਾਧ ਸੰਗਤ ਜੀ, ਸਾਡੇ ਜੋ ਘਰ ਦੇ ਕਲੇਸ਼ ਨੇ, ਉਹ ਬਹੁਤੇ ਲੜਾਈ ਝਗੜੇ ਜੋ ਸਾਡੇ ਗਵਾਂਢੀਆਂ ਦੇ ਨਾਲ ਨੇ, ਦੋਸਤਾਂ ਦੇ ਨਾਲ ਨੇ, ਭਾਈ ਰਿਸ਼ਤੇਦਾਰਾਂ ਦੇ ਨਾਲ ਨੇ, ਕਾਹਦੇ ਕਰਕੇ ਸਾਧ ਸੰਗਤ ਜੀ ਸੇ ਝੁਕਣਾ ਨਹੀਂ ਚਾਹੁੰਦੇ। ਸਾਡਾ ਹੰਕਾਰ ਜੋ ਹੈ ਸਾਨੂੰ ਝੁਕਣ ਨਹੀਂ ਦਿੰਦਾ, ਸੱਚ ਦੇ ਰਸਤੇ ਤੇ ਚੱਲਣ ਨਹੀਂ ਦਿੰਦਾ। ਇਸ ਕਰਕੇ ਭਾਈ ਆਪਾਂ ਹੰਕਾਰ ਤੋਂ ਬਚਣਾ ਆ। ਉਹ ਜੋ ਕੁਛ ਦਿੱਤਾ ਹੈ ਉਸ ਮਾਲਿਕ ਨੇ ਦਿੱਤਾ ਹੈ। ਮਿਹਨਤ ਕਰੋ ਸਾਧ ਸੰਗਤ ਜੀ, ਉਸ ਮਾਲਿਕ ਦਾ ਸ਼ੁਕਰਾਨਾ ਕਰੋ, ਦੁੱਖ ਵੇਲੇ ਅਰਦਾਸ ਬੇਨਤੀ ਕਰੋ। ਪਰ ਸਾਧ ਸੰਗਤ ਜੀ, ਚਾਹੇ ਕਿੱਡੇ ਹੀ ਵੱਡੇ ਮਹਿਲ ਬਣਾ ਲਈਏ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਉੱਚੇ ਮੰਦਰ ਸਾਲ ਰਸੋਈ, ਏਕ ਕਰੀ ਪੁਨ ਰਹਿਣ ਨਾ ਹੋਈ। ਇਹ ਤਨ ਐਸਾ ਜੈਸੇ ਘਾਸ ਕੀ ਟਾਟੀ, ਜਲ ਗਇਓ ਘਾਸ ਰਲ ਗਇਓ ਮਾਟੀ। ਭਾਈ ਬੰਦ ਕੁਟੰਬ ਸਹੇਰਾ, ਓਏ ਵੀ ਲਾਗੈ ਕਾੜ ਸਵੇਰਾ। ਸਾਧ ਸੰਗਤ ਜੀ, ਵੱਡੇ ਵੱਡੇ ਮਹਿਲ, ਸੋਹਣੀ ਸੋਹਣੀ ਰਸੋਈਆਂ, ਸਤਿਗੁਰੂ ਜੀ ਫਰਮਾਉਂਦੇ ਭਾਈ ਇੱਕ ਪਲ ਵੀ ਨਹੀਂ ਰਹਿਣ ਦਿੱਤਾ ਜਾਂਦਾ। ਆਈ ਤਲਬ ਗੋਪਾਲ ਰਾਏ ਕੀ, ਮਾਇਆ ਮੰਦਰ ਛੋੜ ਚਲਿਓ। ਤੇ ਸਾਧ ਸੰਗਤ ਜੀ, ਫਿਰ ਆਪਾਂ ਕਾਹਦਾ ਹੰਕਾਰ ਕਰਦੇ ਹਾਂ? ਇਹ ਜੋ ਸਰੀਰ ਹੈ, ਇਹ ਸਾਧ ਸੰਗਤ ਜੀ ਇਸ ਤਰ੍ਹਾਂ ਜਲੇਗਾ ਜਿਵੇਂ ਘਾਹ ਦੀ ਝੌਂਪੜੀ ਜਲਦੀ ਹੈ। ਤੇ ਸਾਧ ਸੰਗਤ ਜੀ, ਇਸੇ ਕਰਕੇ ਇਸ ਸਰੀਰ ਨੂੰ ਸੇਵਾ ਤੇ ਲਾਈਏ। ਜੋ ਸਾਡੇ ਕੋਲ ਧਨ ਦੌਲਤ ਹੈ, ਪਹਿਲਾਂ ਅਸੀਂ ਆਪਣੇ ਪਰਿਵਾਰ ਨੂੰ ਸੰਭਾਲਣਾ ਹੈ। ਸਾਧ ਸੰਗਤ ਜੀ, ਦਸਵੰਦ ਦੇ ਨਾਲ ਆਪਾਂ ਸਮਾਜ ਦੀ ਸੇਵਾ ਵੀ ਕਰਨੀ ਹੈ। ਜਿੰਨਾ ਹੋ ਸਕੇ ਸਾਧ ਸੰਗਤ ਜੀ, ਗਰੀਬ ਨੂੰ ਰੋਟੀ ਖਵਾਉਣੀ ਹੈ। ਕੋਈ ਬੱਚਾ ਪੜ੍ਹਨਾ ਚਾਹੁੰਦਾ ਹੈ, ਗਰੀਬ ਹੈ, ਪੜ੍ਹ ਨਹੀਂ ਪਾ ਰਿਹਾ, ਉਹਨੂੰ ਪੜ੍ਹਾਓ ਭਾਈ।
ਕੋਈ ਬੱਚਾ ਸਾਧ ਸੰਗਤ ਜੀ ਕੋਈ ਸਮਾਜ ਦੇ ਵਿੱਚ, ਚਾਹੇ ਕਿਸੇ ਵੀ ਸਮਾਜ ਦਾ ਹੋਵੇ, ਗਰੀਬ ਹੈ, ਸਾਧ ਸੰਗਤ ਜੀ ਇਲਾਜ ਲਈ ਪੈਸੇ ਨਹੀਂ, ਉਸ ਦਾ ਇਲਾਜ ਕਰਾਈਏ। ਨਹੀਂ ਤਾਂ ਸਾਧ ਸੰਗਤ ਜੀ ਹੰਕਾਰ ਹੀ ਹੈ ਜਿਸ ਨੇ ਸਾਡੇ ਸਮਾਜ ਦੇ ਵਿੱਚ ਜਾਤ ਪਾਤ ਪੈਦਾ ਕੀਤੀ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਏਕੇ ਮਾਟੀ ਕੇ ਸਭ ਭਾਂਡੇ, ਏਕੋ ਸਿਰਜਨਹਾਰਾ, ਰਵਿਦਾਸ ਵਿਆਪੈ ਏਕੋ ਕਟ ਭੀਤਰ, ਏਕੇ ਕੜੈ ਕੁਮਾਰਾ। ਸਾਧ ਸੰਗਤ ਜੀ ਹੰਕਾਰ ਹੀ ਹੈ ਜਿਹਦੇ ਕਰਕੇ ਜਾਤਾਂ ਪਾਤਾਂ ਬਣੀਆਂ ਨੇ। ਭਾਈ ਅਸੀਂ ਉੱਚੇ ਕੁਲ ਦੇ ਹਾਂ, ਸਾਡੀ ਜਾਤ ਵੱਡੀ ਹੈ। ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਮੂਰਖ ਨੇ, ਮੂਰਖ ਹੈ ਜੋ ਕਰਤ ਹੈ ਬਰਨ ਅਬਰਨ ਵਿਚਾਰ। ਕਿ ਭਾਈ ਜੋ ਵੀ ਲੋਕ ਆਪਣੀ ਜਾਤ ਨੂੰ ਵੱਡਾ ਕਹਿੰਦੇ ਨੇ ਉਹ ਮੂਰਖ ਨੇ। ਸਾਧ ਸੰਗਤ ਜੀ ਜਿਹੜਾ ਛੋਟਾ ਕਹਿੰਦੇ ਨੇ ਉਹ ਉਸ ਤੋਂ ਵੱਡੇ ਮੂਰਖ ਨੇ, ਕਿਉਂਕਿ ਪ੍ਰਮਾਤਮਾ ਨੇ ਕੋਈ ਜਾਤ ਨਾ ਵੱਡੀ ਬਣਾਈ ਹੈ ਨਾ ਛੋਟੀ ਬਣਾਈ ਹੈ। ਸਤਿਗੁਰੂ ਜੀ ਫਰਮਾਉਂਦੇ ਨੇ ਕਰਨੀ ਜਾਤ ਪ੍ਰਧਾਨ। ਸਾਧ ਸੰਗਤ ਜੀ ਜੇ ਕੋਈ ਵੱਡਾ ਹੈ ਉਹ ਕਰਮ ਕਰਕੇ ਵੱਡਾ ਹੁੰਦਾ ਹੈ। ਵੱਡਾ ਉਹ ਸਾਧ ਸੰਗਤ ਜੀ ਜੋ ਸੋਹਣੇ ਕਰਮ ਕਰਦਾ ਹੈ, ਛੋਟਾ ਉਹ ਭਾਈ ਜਿਹੜੇ ਮਾੜੇ ਕਰਮ ਕਰਦਾ ਹੈ। ਸਾਧ ਸੰਗਤ ਜੀ ਮਾੜੇ ਕਰਮਾਂ ਵਾਲੇ ਨਾਲ ਵੀ ਨਫ਼ਰਤ ਨਹੀਂ ਕਰਨੀ, ਉਹਨਾਂ ਲਈ ਵੀ ਆਪਾਂ ਅਰਦਾਸ ਬੇਨਤੀ ਕਰਨੀ ਹੈ। ਸਾਧ ਸੰਗਤ ਜੀ ਰਵਿਦਾਸ ਉਪਜੈ ਇੱਕ ਬੂੰਦ ਤੇ, ਕਾ ਬਾਮਣ ਕਾ ਸੂਦ, ਮੂਰਖ ਜਨ ਨਾ ਜਾਣਈ ਸਭ ਮੈਂ ਰਾਮ ਮੌਜੂਦ। ਕਿ ਸਾਧ ਸੰਗਤ ਜੀ ਸਾਰਿਆਂ ਦੇ ਵਿੱਚ ਹੀ ਉਹ ਪਰਮਪਿਤਾ ਪ੍ਰਮਾਤਮਾ ਬੈਠਾ ਹੈ। ਸਾਧ ਸੰਗਤ ਜੀ ਜਿਵੇਂ ਜਿੰਨਾ ਵੀ ਦੁੱਧ ਹੈ ਸਾਧ ਸੰਗਤ ਜੀ, ਹਰ ਦੁੱਧ ਦੇ ਵਿੱਚ ਘਿਓ ਵੀ ਹੈ, ਮੱਖਣ ਵੀ ਹੈ। ਹੁਣ ਸਾਧ ਸੰਗਤ ਜੀ ਉਹ ਆਪਣੇ ਆਪ ਨਹੀਂ ਨਿਕਲੇਗਾ, ਉਹਦੇ ਉੱਪਰ ਮਿਹਨਤ ਕਰਨੀ ਪਵੇਗੀ। ਦੁੱਧ ਨੂੰ ਗਰਮ ਕਰਾਂਗੇ ਸਾਧ ਸੰਗਤ ਜੀ, ਨੂੰ ਠੰਡਾ ਕਰਾਂਗੇ, ਜਾਗ ਲਗਾਵਾਂਗੇ, ਉਹਨੂੰ ਸਾਧ ਸੰਗਤ ਜੀ ਰਿੜਕਾਂਗੇ, ਫਿਰ ਕਿਤੇ ਜਾ ਕੇ ਸਾਧ ਸੰਗਤ ਜੀ ਸਾਨੂੰ ਮੱਖਣ ਮਿਲਦਾ ਹੈ। ਜੋ ਮਲਾਈ ਹੈ ਸਾਧ ਸੰਗਤ ਜੀ ਉਹਦੇ ਉੱਪਰ ਕੁਝ ਸਿਸਟਮ ਹੈ, ਉਹਦੀ ਪ੍ਰਤੀਕਿਰਿਆ ਕਿਰਿਆ ਕਰਨੀ ਪੈਂਦੀ ਹੈ। ਸਾਧ ਸੰਗਤ ਜੀ ਕੋਈ ਮਿਹਨਤ ਕਰਾਂਗੇ ਫਿਰ ਕਿਤੇ ਜਾ ਕੇ ਘਿਓ ਨਿਕਲੇਗਾ ਭਾਈ। ਇਹੀ ਸਤਿਗੁਰ ਜੀ ਸਮਝਾਉਂਦੇ ਨੇ ਕਿ ਭਾਈ ਮੂਰਖ ਜਨ ਨਾ ਜਾਣਈ ਸਭ ਮੈਂ ਰਾਮ ਮੌਜੂਦ। ਐਸੇ ਪ੍ਰਕਾਰ ਸਾਧ ਸੰਗਤ ਜੀ ਪ੍ਰਮਾਤਮਾ ਹੈ ਸਾਰਿਆਂ ਦੇ ਅੰਦਰ, ਪਰ ਮਿਲਦਾ ਉਹਨਾਂ ਨੂੰ ਹੈ ਸਾਧ ਸੰਗਤ ਜੀ ਜੋ ਗੁਰੂ ਦੇ ਦਿਖਾਏ ਮਾਰਗ ਤੇ ਚੱਲਦੇ ਨੇ, ਜੋ ਆਪਣੇ ਅੰਦਰ ਦੀ ਖੋਜ ਕਰਦੇ ਨੇ, ਉਹ ਪਰਮ ਪਿਤਾ ਪ੍ਰਮਾਤਮਾ ਦਾ ਸਿਮਰਨ ਕਰਦੇ ਨੇ। ਰਵਿਦਾਸ ਏਕ ਹੀ ਬੂੰਦ ਤੇ ਸਭ ਹੀ ਪਇਓ ਵਿਸਤਾਰ, ਮੂਰਖ ਹੈ ਜੋ ਕਰਤ ਹੈ ਬਰਨ ਅਬਰਨ ਵਿਚਾਰ। ਸਾਧ ਸੰਗਤ ਜੀ ਮੂਰਖ ਨੇ ਕਿ ਭਾਈ ਜੋ ਆਪਣੀ ਜਾਤ ਨੂੰ ਵੱਡਾ ਕਹਿੰਦੇ ਨੇ, ਕੋਈ ਛੋਟਾ ਕਹਿ ਰਿਹਾ। ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ ਭਾਈ ਸਭ ਹੀ ਮੂਰਖ ਨੇ। ਸਾਧ ਸੰਗਤ ਜੀ ਅਸੀਂ ਆਪਣੀ ਜਾਤ ਨੂੰ ਵੱਡਾ ਵੀ ਨਹੀਂ ਕਹਿਣਾ, ਅਸੀਂ ਆਪਣੀ ਜਾਤ ਨੂੰ ਛੋਟਾ ਵੀ ਨਹੀਂ ਕਹਿਣਾ। ਸਾਧ ਸੰਗਤ ਜੀ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਵੀ ਇਹੀ ਕਹਿੰਦੇ ਨੇ, ਜਾਤ ਕਾ ਗਰਬ ਨਰਕ ਮੂਰਖ ਗਵਾਰਾ। ਕਿ ਸਾਧ ਸੰਗਤ ਜੀ ਜੋ ਜਾਤ ਦਾ ਗਰਵ ਕਰਦੇ ਨੇ ਉਹ ਮੂਰਖ ਲੋਕ ਨੇ। ਸੋ ਆਓ ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ ਤੇ ਪਵਿੱਤਰ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤੇ ਸਾਧ ਸੰਗਤ ਜੀ ਬਾਰ-ਬਾਰ ਬੇਨਤੀ ਕਰ ਰਹੇ ਹਾਂ ਕਿ ਭਾਈ ਮਨਾਉਣ ਦਾ ਤਾਂ ਹੀ ਫਾਇਦਾ ਆ ਜੇ ਆਪਾਂ ਗੁਰਾਂ ਦੀ ਗੱਲ ਵੀ ਸੁਣਾਂਗੇ। ਸਾਧ ਸੰਗਤ ਜੀ ਉਸ ਗੱਲ ਨੂੰ ਸੁਣ ਕੇ ਉਸ ਨੂੰ ਮੰਨਣ ਦੀ ਕੋਸ਼ਿਸ਼ ਕਰਾਂਗੇ ਭਾਈ।
ਸਾਧ ਸੰਗਤ ਜੀ, ਫੇਰ ਹੀ ਅਸੀਂ ਲੱਖਾਂ ਕਰੋੜਾਂ ਰੁਪਈਆ ਲਗਾ ਰਹੇ ਹਾਂ, ਜੇ ਸਾਡੇ ਮਨਾਂ ਦੇ ਵਿੱਚ ਹੀ ਬਦਲਾਵ ਨਾ ਆਇਆ ਤਾਂ ਕੀ ਫਾਇਦਾ ਸਾਧ ਸੰਗਤ ਜੀ? ਸਾਧ ਸੰਗਤ ਜੀ, ਕੀ ਫਾਇਦਾ ਲੱਖਾਂ ਕਰੋੜਾਂ ਰੁਪਏ ਲਾਏ ਦਾ ਜੇ ਅਸੀਂ ਫੇਰ ਵੀ ਵਹਿਮਾਂ ਭਰਮਾਂ ਡੰਬਰਾਂ ਪਖੰਡਾਂ 'ਚ ਫਸੇ ਰਹੇ, ਫੇਰ ਵੀ ਅਸੀਂ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਰਹੇ। ਇਹ ਸਾਧ ਸੰਗਤ ਜੀ, ਆਪਾਂ ਗੁਰਾਂ ਦਾ ਜਨਮ ਦਿਨ ਜ਼ਰੂਰ ਮਨਾਉਣਾ ਹੈ, ਬੜੇ ਸ਼ਾਨਦਾਰ ਤਰੀਕੇ ਨਾਲ ਮਨਾਉਣਾ, ਸ਼ਰਧਾ ਨਾਲ ਮਨਾਉਣਾ ਹੈ, ਪਰ ਨਾਲ ਨਾਲ ਇਹ ਵੀ ਖਿਆਲ ਰੱਖਣਾ ਹੈ ਕਿ ਭਾਈ ਜੋ ਸਮਾਜ ਨਹੀਂ ਜੁੜਿਆ, ਆਪਾਂ ਉਹਨੂੰ ਗੁਰਬਾਣੀ ਨਾਲ ਜੋੜਨਾ ਹੈ, ਆਪਾਂ ਨਾਮ ਸ਼ਬਦ ਨਾਲ ਜੋੜਨਾ ਹੈ, ਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਨਾਲ ਜੋੜਨਾ ਹੈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਨਾਲ ਜੋੜਨਾ ਹੈ। ਸਾਧ ਸੰਗਤ ਜੀ, ਰਵਿਦਾਸ ਬ੍ਰਾਹਮਣ ਮਤ ਪੂਜੀਐ, ਜੋ ਹੋਵੈ ਗੁਣਹੀਨ, ਪੂਜੈ ਚਰਨ ਚੰਡਾਲ ਕੇ, ਜੋ ਹੋਵੈ ਗੁਣ ਪ੍ਰਵੀਨ। ਸਾਧ ਸੰਗਤ ਜੀ, ਉੱਥੇ ਜਾਤ ਪਾਤ ਨਹੀਂ ਚੱਲਦੀ। ਇਹ ਸਮਾਜ ਦੇ ਚਲਾਕ ਲੋਕ ਸਨ ਜਿਨ੍ਹਾਂ ਨੇ ਸਾਧ ਸੰਗਤ ਜੀ ਜਾਤਾਂ ਪਾਤਾਂ ਬਣਾਈਆਂ ਨੇ, ਬਹੁਤ ਚਲਾਕ ਲੋਕ ਸਨ। ਜਿੰਨਾ ਵੀ ਮਿਹਨਤ ਕਰਨ ਵਾਲਾ ਵਰਗ ਸੀ ਸਾਧ ਸੰਗਤ ਜੀ, ਸਭ ਨੂੰ ਸ਼ੂਦਰ ਬਣਾ ਦਿੱਤਾ। ਚਮੜੇ ਦਾ ਕੰਮ ਕਰਨ ਵਾਲਾ, ਕੱਪੜੇ ਦਾ ਕੰਮ ਕਰਨ ਵਾਲਾ, ਲੋਹੇ ਦਾ ਕੰਮ ਕਰਨ ਵਾਲਾ, ਮਿੱਟੀ ਦਾ ਕੰਮ ਕਰਨ ਵਾਲਾ, ਖੇਤ 'ਚ ਕੰਮ ਕਰਨ ਵਾਲਾ, ਤੇ ਸਾਧ ਸੰਗਤ ਜੀ ਜਿੰਨੇ ਵੀ ਮਿਹਨਤੀ ਵਰਗ ਸੀ ਸਭ ਨੂੰ ਸ਼ੂਦਰ ਬਣਾ ਲਿਆ। ਸਾਧ ਸੰਗਤ ਜੀ, ਉਹਨਾਂ ਨੇ ਬਣਾਇਆ ਤੇ ਆਪਾਂ ਮੰਨ ਵੀ ਲਿਆ। ਤੇ ਇਸ ਕਰਕੇ ਬੇਨਤੀ ਸਾਧ ਸੰਗਤ ਜੀ, ਕਿਰਤ ਅਸੀਂ ਕੋਈ ਵੀ ਕਰਦੇ ਹਾਂ, ਦਿਹਾੜੀ ਮਜ਼ਦੂਰੀ ਕਰਦੇ ਹਾਂ, ਬਿਜ਼ਨਸ ਕਰਦੇ ਹਾਂ, ਨੌਕਰੀ ਕਰਦੇ ਹਾਂ, ਸਾਧ ਸੰਗਤ ਜੀ ਸਾਡੀ ਕਿਰਤ ਹੈ। ਸਤਿਗੁਰਾਂ ਨੇ ਵੀ ਕਿਹਾ ਹੈ, ਜੀਭਾ ਸੋ ਓੰਕਾਰ ਜਪ, ਹੱਥਨ ਸੋ ਕਰਕਾਰ। ਪਰ ਸਾਧ ਸੰਗਤ ਜੀ, ਨਾਲ ਨਾਲ ਆਪਾਂ ਇਹ ਵੀ ਧਿਆਨ ਰੱਖਣਾ ਕਿ ਭਾਈ ਕੰਮ ਧੰਦਾ ਆਪਾਂ ਇਮਾਨਦਾਰੀ ਨਾਲ ਕਰਨਾ ਹੈ ਤੇ ਇਸ ਜੀਭਾਂ ਨਾਲ ਉਸ ਪਰਮਪਿਤਾ ਪਰਮਾਤਮਾ ਦਾ ਸਿਮਰਨ ਕਰਨਾ ਹੈ। ਅੱਗੇ ਸਤਿਗੁਰ ਜੀ ਉਪਦੇਸ਼ ਫਰਮਾਉਂਦੇ ਨੇ ਸਾਧ ਸੰਗਤ ਜੀ ਕਿ ਭਾਈ ਇਸ ਸਮਾਜ ਦੇ ਵਿੱਚ ਨਾ ਠੱਗ ਲੋਕ ਬਹੁਤ ਨੇ। ਅਸੀਂ ਖਿਆਲ ਰੱਖਣਾ ਸਾਧ ਸੰਗਤ ਜੀ, ਕੌਣ ਸਾਧੂ ਚੰਗਾ ਹੈ, ਕੌਣ ਬੁਰਾ ਹੈ, ਕੋਈ ਪਖੰਡੀ ਹੈ ਤੇ ਕੌਣ ਸੱਚਾ ਹੈ। ਤੇ ਐਸੇ ਕਰਕੇ ਬੇਨਤੀ ਕਰਦੇ ਹਾਂ ਕਿ ਭਾਈ ਬਾਣੀ ਨਾਲ ਜੁੜੋਗੇ, ਗੁਰਬਾਣੀ ਨਾਲ ਜੁੜੋਗੇ, ਪਤਾ ਲੱਗੇਗਾ ਕੌਣ ਬ੍ਰਹਮ ਗਿਆਨੀ ਹੈ, ਕੌਣ ਬ੍ਰਹਮ ਗਿਆਨੀ ਨਹੀਂ ਹੈ। ਅਸੀਂ ਕੀ ਕਰਨਾ ਹੈ, ਕੀ ਨਹੀਂ ਕਰਨਾ, ਸਾਧ ਸੰਗਤ ਜੀ ਸਭ ਸਤਿਗੁਰਾਂ ਨੇ ਆਪਣੀ ਅੰਮ੍ਰਿਤ ਬਾਣੀ 'ਚ ਦਰਜ ਕੀਤਾ ਹੈ। ਰਵਿਦਾਸ ਸੋਈ ਸਾਧੂ ਭਲੋ ਜੋ ਜਗ ਮੈਂ ਲਿਪਤ ਨਾ ਹੋਏ, ਗੋਬਿੰਦ ਸੋ ਰਾਚਾ ਰਹੇ ਔਰ ਨਾ ਜਾਣੈ ਕੋਈ। ਕਿ ਸਾਧ ਸੰਗਤ ਜੀ, ਜੋ ਸੱਚਾ ਸਾਧੂ ਹੈ ਨਾ, ਸੰਸਾਰ 'ਚ ਰਹੇਗਾ ਪਰ ਸੰਸਾਰ 'ਚ ਲਿਪਤ ਨਹੀਂ ਹੁੰਦਾ। ਉਹ ਘਰ ਪਰਿਵਾਰ ਵੀ ਸੰਭਾਲੇਗਾ, ਬੱਚੇ ਵੀ ਪਾਲੇਗਾ, ਕੰਮ ਵੀ ਕਰੇਗਾ ਸਾਧ ਸੰਗਤ ਜੀ, ਪਰ ਸੰਸਾਰ ਦੀ ਮੋਹ ਮਾਇਆ 'ਚ ਫਸੇਗਾ ਨਹੀਂ। ਤੇ ਸਾਧ ਸੰਗਤ ਜੀ, ਉਹ ਇੱਕ ਹੀ ਪਰਮਾਤਮਾ ਨੂੰ ਜਾਣੇਗਾ, ਕਿਸੇ ਦੂਸਰੇ ਨੂੰ ਜਾਣੇਗਾ ਹੀ ਨਹੀਂ। ਗੋਬਿੰਦ ਸੋ ਰਾਚਾ ਰਹੈ ਔਰ ਨਾ ਜਾਣੈ ਕੋਈ। ਰਵਿਦਾਸ ਸੋਈ ਸਾਧੂ ਬਲੋ ਜੋ ਮਨ ਅਭਿਮਾਨ ਨ ਲਾਏ, ਔਗੁਣ ਛਾੜ ਗੁਣ ਗਹਿ ਸਿਮਰੈ ਗੋਬਿੰਦ ਰਾਏ। ਸਾਧ ਸੰਗਤ ਜੀ, ਸਾਧੂ 'ਚ ਬਿਲਕੁਲ ਵੀ ਹੰਕਾਰ ਨਹੀਂ ਹੁੰਦਾ, ਉਹ ਸਿਰਫ ਇੱਕ ਹੀ ਪਰਮਾਤਮਾ ਦਾ ਸਿਮਰਨ ਕਰਦਾ ਹੈ। ਰਵਿਦਾਸ ਸੋਈ ਸਾਧੂ ਬਲੋ ਜੋ ਰਹੈ ਸਦਾ ਨਿਰਵੈਰ, ਸੁਖਦਾਈ ਸਮਤਾ ਗਹਿ ਸਭਨੈ ਮੰਗੈ ਖੈਰ। ਸਾਧ ਸੰਗਤ ਜੀ ਸਾਰਿਆਂ ਦੀ ਖੈਰ ਮੰਗਦਾ ਹੈ, ਕਿਸੇ ਦਾ ਵੀ ਬੁਰਾ ਨਹੀਂ ਸੋਚਦਾ ਸਾਧ ਸੰਗਤ ਜੀ।
ਰਵਿਦਾਸ ਸੋਈ ਸਾਧੂ ਭਲੋ ਜੋ ਆਪਣ ਨਾ ਜਤਾਏ, ਸਤਵਾਦੀ ਸਾਚਾ ਰਹੈ ਮਨ ਹਰ ਚਰਨਨ ਮੈਂ ਲਾਏ। ਸੋ ਸਾਧ ਸੰਗਤ ਜੀ, ਪ੍ਰਮਾਤਮਾ ਦੀ ਭਜਨ ਬੰਦਗੀ ਕਰਦਾ, ਬਹੁਤ ਵੱਡੇ ਵੱਡੇ ਉਪਕਾਰ ਕਰਦਾ, ਪਰ ਸਾਧ ਸੰਗਤ ਜੀ ਗਿਣਾਉਂਦਾ ਨਹੀਂ ਹੈ। ਜਿਵੇਂ ਆਪਾਂ ਗਿਣਾਉਂਦੇ ਹਾਂ ਨਾ ਕਿ ਭਾਈ ਮੈਂ ਇੰਨਾ ਦਾਨ ਕੀਤਾ, ਮੈਂ ਆਹ ਸੇਵਾ ਕੀਤੀ, ਮੈਂ ਉੱਥੇ ਸੇਵਾ ਕੀਤੀ, ਪਰ ਸਾਧ ਸੰਗਤ ਜੀ ਸਾਧੂ ਬਹੁਤ ਵੱਡੇ ਵੱਡੇ ਉਪਕਾਰ ਕਰਕੇ ਵੀ ਸਾਧ ਸੰਗਤ ਜੀ ਗਿਣਾਉਂਦਾ ਨਹੀਂ। ਰਵਿਦਾਸ ਸੋਈ ਸਾਧੂ ਭਲੋ ਜੇ ਮਨ ਨਿਰਮਲ ਹੋਏ, RAM ਭਜੈ ਵਿਸ਼ਾ ਤਜੈ ਮਿਥ ਬਾਸ਼ੀ ਨਾ ਹੋਏ। ਸਾਧ ਸੰਗਤ ਜੀ, ਸਾਧੂ ਦਾ ਮਨ ਬੜਾ ਨਿਰਮਲ ਹੁੰਦਾ ਹੈ। ਰਵਿਦਾਸ ਸੋਈ ਸਾਧੂ ਭਲੋ ਜੋ ਜਾਣੈ ਪਰ ਪੀਰ, ਪਰ ਪੀਰਾ ਕੋ ਪੇਖ ਕੇ ਰਹੈ ਸਦਾ ਅਧੀਰ। ਸਾਧ ਸੰਗਤ ਜੀ, ਸਾਧੂ ਦੂਸਰੇ ਦਾ ਦੁੱਖ ਨਹੀਂ ਦੇਖ ਸਕਦਾ। ਜਦੋਂ ਦੂਸਰੇ ਦਾ ਦੁੱਖ ਦੇਖਦਾ ਹੈ ਨਾ ਸਾਧ ਸੰਗਤ ਜੀ, ਸਾਧੂ ਉਸ ਨੂੰ ਫਿਰ ਹੱਲ ਕਰਨਾ ਚਾਹੁੰਦਾ। ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜਦੋਂ ਸਮਾਜ ਦੀ ਪੀੜਾ ਵੇਖੀ, ਸਾਧ ਸੰਗਤ ਜੀ ਬੇਗਮਪੁਰਾ ਦਾ ਬਿਗਲ ਵਜਾਇਆ, ਤੇ ਸਾਧ ਸੰਗਤ ਜੀ ਜਿੰਨੇ ਵੀ ਸਮਾਜ ਦੇ ਵਿੱਚ ਲੋਕ ਸਨ ਸਭ ਦੇ ਭਲੇ ਵਾਸਤੇ ਸਾਧ ਸੰਗਤ ਜੀ, ਫਿਰ ਉਸ ਚਾਹੇ ਕੋਈ ਵੀ ਸਮਾਜ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਭਨਾਂ ਦੇ ਲਈ ਆਵਾਜ਼ ਉਠਾਈ। ਸਾਧ ਸੰਗਤ ਜੀ ਸਭਨਾਂ ਨੂੰ ਹੀ ਸੱਚ ਦੇ ਰਸਤੇ ਤੇ ਪਾਇਆ ਹੈ। ਐਸਾ ਕੋਈ ਜੀਵ ਨਹੀਂ ਹੈ ਸਾਧ ਸੰਗਤ ਜੀ ਕਿ ਭਾਈ ਕੋਈ ਵੀ ਗੁਰਬਾਣੀ ਪੜ੍ਹੇ, ਸਾਧ ਸੰਗਤ ਜੀ ਸਾਰੇ ਹੀ ਭਵ ਸਾਗਰ ਤੋਂ ਪਾਰ ਹੋਣ। ਕਿਉਂਕਿ ਸਾਧੂ ਦੇ ਸੰਸਾਰ ਦੇ ਵਿੱਚ ਸਾਧ ਸੰਗਤ ਦੀ ਕੋਈ ਜਾਤ ਨਹੀਂ, ਕੋਈ ਧਰਮ ਨਹੀਂ, ਉਸ ਦੇ ਲਈ ਤਾਂ ਸਾਧ ਸੰਗਤ ਜੀ ਸਿਰਫ ਕਰਮ ਹੈ। ਐਸੇ ਕਰਕੇ ਸਾਧ ਸੰਗਤ ਜੀ ਸਾਧੂ ਦੀ ਜ਼ਿੰਦਗੀ ਦੇ ਵਿੱਚ ਇੱਕੋ ਹੀ ਗੱਲ ਹੈ, ਕਬੀਰਾ ਖੜਾ ਬਾਜ਼ਾਰ ਮੈਂ ਸਭ ਕੀ ਮੰਗੈ ਖੈਰ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ। ਸਾਧ ਸੰਗਤ ਜੀ ਉਹਦੇ ਲਈ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਸਭ ਮੇ ਹਰ ਹੈ ਹਰ ਮੇ ਸਭ ਹੈ, ਹਰ ਆਪਣੋ ਜਿਨ ਜਾਣੈ। ਕਿ ਭਾਈ ਹਰ ਇਨਸਾਨ ਦੇ ਅੰਦਰ ਉਹ ਪਰਮ ਪਿਤਾ ਪਰਮਾਤਮਾ ਹੈ। ਐਸਾ ਕੋਈ ਨਹੀਂ ਹੈ ਸਾਧ ਸੰਗਤ ਜੀ ਜਿਹਦੇ ਅੰਦਰ ਉਹ ਪਰਮ ਪਿਤਾ ਪਰਮਾਤਮਾ ਨਾ ਬੈਠਾ ਹੋਵੇ। ਐਸੇ ਕਰਕੇ ਭਾਈ ਸੱਚ ਦੀ ਪਹਿਚਾਣ ਕਰੋ। ਆਪਾਂ ਗੁਰੂਆਂ ਦਾ ਗੁਰਪੁਰਬ ਮਨਾ ਰਹੇ ਹਾਂ, ਗੁਰੂਆਂ ਦੇ ਵਚਨ ਧਿਆਨ ਨਾਲ ਸੁਣਨੇ ਨੇ ਸਾਧ ਸੰਗਤ ਜੀ, ਫਿਰ ਉਹਨਾਂ ਨੂੰ ਮੰਨਣਾ ਹੈ। ਪਹਿਲਾਂ ਸਤਿਗੁਰਾਂ ਨੇ ਸਾਨੂੰ ਸਮਝਾਇਆ ਕਿ ਭਾਈ ਤੇਰਾ ਸਰੀਰ ਬੜਾ ਪਵਿੱਤਰ ਹੈ, ਇਹਦੇ ਵਿੱਚ ਹੀ ਪ੍ਰਮਾਤਮਾ ਬੈਠਾ ਹੈ। ਪ੍ਰਮਾਤਮਾ ਸਾਧ ਸੰਗਤ ਜੀ ਕਿਤੇ ਹੋਰ ਨਹੀਂ ਹੈ, ਸਾਡੇ ਸਰੀਰ ਦੇ ਵਿੱਚ। ਦੂਜੀ ਗੱਲ ਜੋ ਸਤਿਗੁਰਾਂ ਨੇ ਸਮਝਾਈ ਹੈ ਕਿ ਭਾਈ ਗੁਰੂ ਵਾਲਾ ਬਣ, ਨਾਮ ਸ਼ਬਦ ਲੈ, ਸਿਮਰਨ ਕਰ, ਹੱਥਾਂ ਨਾਲ ਮਿਹਨਤ ਕਰ, ਇਮਾਨਦਾਰੀ ਨਾਲ ਰੋਟੀ ਕਮਾ, ਪਰਿਵਾਰ ਨੂੰ ਸੰਭਾਲ, ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕਾਮਯਾਬ ਕਰ ਤੇ ਜੀਵਾਂ ਨਾਲ ਪਰਮਾਤਮਾ ਦਾ ਸਿਮਰਨ ਕਰੋ। ਮਾਲਿਕ ਤੇਰੇ ਸਰੀਰ ਦੇ ਵਿੱਚੋਂ ਹੀ ਪ੍ਰਗਟ ਹੋ ਜਾਵੇ। ਜੋ ਬ੍ਰਹਮ ਗਿਆਨ ਆਪਾਂ ਲੱਭਦੇ ਫਿਰਦੇ ਹਾਂ ਸਾਡੇ ਸਰੀਰ ਦੇ ਵਿੱਚੋਂ ਹੀ ਮਿਲ ਜਾਣਾ। ਤੇ ਸਾਧ ਸੰਗਤ ਜੀ ਨਾਲ ਨਾਲ ਆਪਾਂ ਕੰਮ ਧੰਦਾ ਵੀ ਕਰਨਾ ਹੈ, ਸਿਮਰਨ ਵੀ ਕਰਨਾ ਹੈ। ਵਹਿਮਾਂ ਭਰਮਾਂ ਡੰਬਰਾਂ ਪਖੰਡਾਂ ਤੋਂ ਬਚਣਾ ਹੈ, ਅਹੰਕਾਰ ਤੋਂ ਬਚਣਾ ਹੈ, ਜਾਤ ਪਾਤ 'ਚ ਵਿਸ਼ਵਾਸ ਨਹੀਂ ਕਰਨਾ। ਸਾਧ ਸੰਗਤ ਜੀ ਸਤਿਗੁਰਾਂ ਨੇ ਸੱਚੇ ਸਾਧੂ ਦੀ ਪਹਿਚਾਣ ਦੱਸੀ ਹੈ। ਸਾਧ ਸੰਗਤ ਜੀ, ਜੇ ਆਪਾਂ ਗੁਰਾਂ ਦੇ ਵਚਨ ਮੰਨਾਂਗੇ ਨਾ, ਫਿਰ ਸਾਧ ਸੰਗਤ ਜੀ ਬੇਗਮਪੁਰਾ ਵਸਣਾ ਹੈ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੈ ਰਵਿਦਾਸ ਰਹੈ।
ਸਾਧ ਸੰਗਤ ਜੀ, ਬੇਗਮਪੁਰਾ ਤਾਂ ਹੀ ਵਸੇਗਾ ਜੇ ਆਪਾਂ ਗੁਰਾਂ ਦੀ ਤੇ ਬਾਬਾ ਸਾਹਿਬ ਦੀ ਗੱਲ ਮੰਨਾਂਗੇ। ਪੜ੍ਹੋ, ਬਾਬਾ ਸਾਹਿਬ ਨੇ ਕਿਹਾ ਸੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬਾਬਾ ਸਾਹਿਬ ਤੋਂ ਵੀ ਪਹਿਲਾਂ ਕਿਹਾ ਸੀ, ਮਾਧੋ ਅਵਿਦਿਆ ਹਿਤ ਵਿਵੇਕ ਦੀਪ ਮਲੀਨ, ਸਤ ਵਿਦਿਆ ਕੋ ਪੜੈ ਪ੍ਰਾਪਤ ਕਰੈ ਸਦਾ ਗਿਆਨ, ਰਵਿਦਾਸ ਕਹੈ ਬਿਨ ਵਿਦਿਆ ਨਰਕੋ ਜਾਨ ਅਜਾਨ। ਸਾਧ ਸੰਗਤ ਜੀ, ਸਿੱਖਿਆ ਤੋਂ ਬਗੈਰ ਅਸੀਂ ਕੁਝ ਵੀ ਨਹੀਂ ਹਾਂ। ਤਾਈਓ ਗੁਰੂ ਰਵਿਦਾਸ ਮਹਾਰਾਜ ਜੀ ਵਾਂਗੂ ਬਾਬਾ ਸਾਹਿਬ ਨੇ ਵੀ ਪਹਿਲਾ ਉਪਦੇਸ਼ ਇਹੀ ਬਖਸ਼ਿਆ ਕਿ ਭਾਈ ਪੜ੍ਹੋ, ਪੜ੍ਹਨ ਤੋਂ ਬਾਅਦ ਅਸੀਂ ਜੁੜਨਾ ਹੈ, ਜੁੜੋ। ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਸਤਸੰਗਤ ਮਿਲ ਰਹੀਐ ਮਾਧੋ ਜੈਸੇ ਮਧੂਮੱਖੀ ਰੱਖੇ, ਭਾਈ ਮਧੂਮੱਖੀਆਂ ਵਾਂਗੂ ਇਕੱਠੇ ਹੋ ਜਾਓ। ਸਾਧ ਸੰਗਤ ਜੀ, ਇਕੱਲੇ ਸਾਡੇ ਸਮਾਜ ਨੂੰ ਨਹੀਂ ਕਿਹਾ। ਕਦੇ ਅਸੀਂ ਸੋਚੀਏ ਕਿ ਭਾਈ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੋ ਵੰਸ਼ ਦੇ ਨੇ ਉਹਨਾਂ ਨੂੰ ਹੀ ਕਿਹਾ, ਨਹੀਂ ਸਾਧ ਸੰਗਤ ਜੀ, ਸਭ ਸਾਧੂ ਦੇ ਹੀ ਨੇ। ਸਾਧੂ ਨੂੰ ਸਭ ਦੀ ਫਿਕਰ ਹੁੰਦੀ ਹੈ। ਸਾਧ ਸੰਗਤ ਜੀ, ਉਹਨੇ ਜਿੰਨੇ ਵੀ ਵਿਸ਼ਵ ਦੇ ਲੋਕ ਨੇ ਭਾਈ ਸਭ ਨੂੰ ਹੀ ਕਿਹਾ ਕਿ ਭਾਈ ਮਧੂਮੱਖੀਆਂ ਵਾਂਗੂ ਇਕੱਠੇ ਰਿਹਾ ਕਰੋ। ਸਾਧ ਸੰਗਤ ਜੀ, ਚਾਹੇ ਫਿਰ ਆਪਾਂ ਐਸਸੀ ਸਮਾਜ ਚੋਂ ਹਾਂ, ਐਸਟੀ ਹਾਂ, OBC ਹਾਂ, ਜਨਰਲ ਹਾਂ, ਇੰਡੀਆ ਦੇ ਹਾਂ, ਬਾਹਰ ਦੇ ਹਾਂ, ਕਿਤੋਂ ਵੀ ਹਾਂ, ਸਾਧ ਸੰਗਤ ਜੀ ਗੱਲ ਬੜੇ ਧਿਆਨ ਨਾਲ ਸੁਣਨਾ। ਸਾਧ ਸੰਗਤ ਜੀ, ਸਭ ਨੂੰ ਖਾਣ ਲਈ ਰੋਟੀ ਚਾਹੀਦੀ ਹੈ, ਪੀਣ ਲਈ ਪਾਣੀ ਚਾਹੀਦਾ ਹੈ, ਸਾਫ਼ ਪਾਣੀ ਚਾਹੀਦਾ ਹੈ, ਹਵਾ ਸਾਧ ਸੰਗਤ ਜੀ ਤਾਜ਼ਾ ਚਾਹੀਦੀ ਹੈ, ਬਿਨਾਂ ਪ੍ਰਦੂਸ਼ਣ ਦੇ ਚਾਹੀਦੀ ਹੈ। ਸਭਨਾਂ ਨੂੰ ਸਿੱਖਿਆ ਚਾਹੀਦੀ ਹੈ, ਰੁਜ਼ਗਾਰ ਚਾਹੀਦਾ ਹੈ, ਬਿਮਾਰ ਹੋਣ ਤੇ ਸਾਧ ਸੰਗਤ ਜੀ ਇਲਾਜ ਚਾਹੀਦਾ ਹੈ। ਇਹ ਮੁੱਢਲੀਆਂ ਜ਼ਰੂਰਤਾਂ ਨੇ ਸਾਧ ਸੰਗਤ ਜੀ ਜੋ ਬਹੁਤ ਜ਼ਰੂਰੀ ਨੇ। ਤੇ ਸਾਧ ਸੰਗਤ ਜੀ ਸੋਹਣੀਆਂ ਸੜਕਾਂ ਚਾਹੀਦੀਆਂ, ਹਰ ਤਰ੍ਹਾਂ ਦੀ ਸਾਨੂੰ ਸੁਵਿਧਾ ਚਾਹੀਦੀ ਹੈ। ਤੇ ਸਾਧ ਸੰਗਤ ਜੀ ਫਿਰ ਅਸੀਂ ਕਿਸੇ ਵੀ ਜਾਤ ਧਰਮ ਦੇ ਹਾਂ, ਸਾਡੀਆਂ ਜ਼ਰੂਰਤਾਂ ਇੱਕੋ ਜਿਹੀਆਂ ਨੇ। ਸਾਧ ਸੰਗਤ ਜੀ, ਜੇ ਸਾਡੀਆਂ ਜ਼ਰੂਰਤਾਂ ਇੱਕੋ ਜਿਹੀਆਂ ਨੇ, ਫਿਰ ਅਸੀਂ ਲੜਾਈ ਅਲੱਗ-ਅਲੱਗ ਕਿਉਂ ਲੜ ਰਹੇ ਹਾਂ? ਸਾਧ ਸੰਗਤ ਜੀ, ਮਜ਼ਦੂਰ ਅਲੱਗ ਲੜਾਈ ਲੜ ਰਹੇ ਹੈ, ਜੋ ਸਰਕਾਰੀ ਨੌਕਰੀਆਂ ਵਾਲੇ ਭਾਈ ਆਪਦਾ ਅਲੱਗ ਸੰਘਰਸ਼ ਕਰਦੇ ਨੇ, ਕਿਸਾਨ ਅਲੱਗ ਲੜਾਈ ਲੜ ਰਿਹਾ। ਸਾਧ ਸੰਗਤ ਜੀ, ਸਾਰੇ ਆਪਣੀ ਆਪਣੀ ਲੜਾਈ ਲੜ ਰਹੇ ਨੇ, ਸਭ ਦੀਆਂ ਜ਼ਰੂਰਤਾਂ ਇੱਕੋ ਜਿਹੀਆਂ ਨੇ। ਸਭ ਨੂੰ ਰੋਟੀ ਚਾਹੀਦੀ ਹੈ, ਰੁਜ਼ਗਾਰ ਚਾਹੀਦਾ ਹੈ, ਸਾਧ ਸੰਗਤ ਜੀ ਮੈਡੀਕਲ ਸੁਵਿਧਾਵਾਂ ਚਾਹੀਦੀਆਂ ਨੇ, ਹਸਪੀਟਲ ਚਾਹੀਦੇ ਨੇ, ਕਾਲਜ ਚਾਹੀਦੇ ਨੇ, ਚੰਗਾ ਪ੍ਰਬੰਧ ਚਾਹੀਦਾ ਹੈ, ਸ਼ਾਸਨ ਚਾਹੀਦਾ ਹੈ। ਤਾਈਓ ਸਤਿਗੁਰਾਂ ਨੇ ਕਿਹਾ ਹੈ ਕਿ ਦੁਨੀਆ ਦੇ ਲੋਕੋ ਜੁੜੋ। ਬਾਬਾ ਸਾਹਿਬ ਤੋਂ ਪਹਿਲਾਂ ਕਿਹਾ ਸੀ ਸਾਧ ਸੰਗਤ ਜੀ ਗੁਰੂ ਰਵਿਦਾਸ ਮਹਾਰਾਜ ਜੀ ਨੇ, ਸਤਸੰਗਤ ਮਿਲ ਰਹੀਐ ਮਾਧੋ ਜੈਸੇ ਮਧੁਪ ਮਖੀਰਾ, ਕਿ ਭਾਈ ਸੱਚ ਨਾਲ ਜੁੜ ਜਾਓ। ਤੇ ਕਰਨਾ ਕੀ ਹੈ ਜੁੜ ਕੇ? ਬਾਬਾ ਸਾਹਿਬ ਨੇ ਕਿਹਾ ਨਾ ਸੰਘਰਸ਼ ਕਰੋ। ਕਾਹਦੇ ਲਈ ਸਾਧ ਸੰਗਤ ਜੀ? ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੈ ਰਵਿਦਾਸ ਰਹਿ। ਕਿ ਭਾਈ ਬੇਗਮਪੁਰਾ ਵਾਸਤੇ ਸੰਘਰਸ਼ ਕਰਨਾ ਹੈ। ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੈ ਠਾਉ। ਜਿੱਥੇ ਕੋਈ ਜਾਤ ਨਾ ਹੋਵੇ, ਕੋਈ ਧਰਮ ਨਾ ਹੋਵੇ, ਸਾਧ ਸੰਗਤ ਜੀ, ਜਿੱਥੇ ਕੋਈ ਵੱਡਾ ਨਾ ਹੋਵੇ, ਛੋਟਾ ਨਾ ਹੋਵੇ, ਉੱਥੇ ਇੱਕ ਹੀ ਧਰਮ ਹੋਵੇਗਾ ਸਾਧ ਸੰਗਤ ਜੀ, ਉਹ ਹੈ ਇਨਸਾਨੀਅਤ ਦਾ ਧਰਮ। ਸਾਧ ਸੰਗਤ ਜੀ, ਐਸਾ ਬੇਗਮਪੁਰਾ ਕਿ ਭਾਈ ਕੋਈ ਕਿਸੇ ਵੀ ਧਰਮ ਨੂੰ ਮੰਨੇ, ਸਾਧ ਸੰਗਤ ਜੀ ਸਭ ਦਾ ਸਤਿਕਾਰ ਹੈ, ਕੋਈ ਧਰਮ ਵੱਡਾ ਨਹੀਂ, ਕੋਈ ਛੋਟਾ ਨਹੀਂ, ਉੱਥੇ ਸਿਰਫ ਇੱਕ ਹੀ ਧਰਮ ਹੈ, ਇਨਸਾਨੀਅਤ ਦਾ ਧਰਮ।
ਸਾਧ ਸੰਗਤ ਜੀ, ਕੋਈ ਕਿਹਨੂੰ ਵੀ ਮੰਨੇ ਭਾਈ, ਕੋਈ ਫਰਕ ਨਹੀਂ ਪੈਂਦਾ। ਬੇਗਮਪੁਰਾ ਦੇ ਵਿੱਚ ਸਭ ਉਸ ਇੱਕ ਮਾਲਿਕ ਦੀ ਹੀ ਪੂਜਾ ਕਰਦੇ ਨੇ। ਸਾਧ ਸੰਗਤ ਜੀ, ਭਾਵੇਂ ਅਸੀਂ ਅਲੱਗ-ਅਲੱਗ ਧਰਮਾਂ ਦੇ ਹਾਂ, ਪਰ ਸਾਧ ਸੰਗਤ ਜੀ, ਸਭ ਦੀਆਂ ਜ਼ਰੂਰਤਾਂ ਇੱਕੋ ਜਿਹੀਆਂ ਨੇ। ਤੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਸੀ ਕਿ ਭਾਈ ਬੇਗਮਪੁਰਾ ਦੇ ਵਿੱਚ ਹਰ ਧਰਮ ਦਾ ਸਤਿਕਾਰ ਹੈ, ਹਰ ਵਰਗ ਦਾ ਸਤਿਕਾਰ ਹੈ, ਕਿਉਂਕਿ ਉੱਥੇ ਨਾ ਕੋਈ ਜਾਤ ਹੈ, ਨਾ ਕੋਈ ਧਰਮ ਹੈ, ਨਾ ਕੋਈ ਵੱਡਾ ਹੈ, ਨਾ ਕੋਈ ਛੋਟਾ ਹੈ। ਉੱਥੇ ਸਿਰਫ ਪਰਮਾਤਮਾ ਹੈ ਤੇ ਪਰਮਾਤਮਾ ਦੇ ਬੰਦੇ ਨੇ ਭਾਈ, ਬਸ ਇੰਨੀ ਕੁ ਗੱਲ ਹੈ। ਇਹ ਸਾਧ ਸੰਗਤ ਜੀ, ਕੋਈ ਦੁਖੀ ਨਹੀਂ ਹੋਵੇਗਾ, ਸਭ ਦੀਆਂ ਜ਼ਰੂਰਤਾਂ ਪੂਰੀਆਂ ਹੋਣਗੀਆਂ। ਤੇ ਐਸਾ ਬੇਗਮਪੁਰਾ ਸਾਧ ਸੰਗਤ ਜੀ, ਅੱਜ ਕੱਲ੍ਹ ਲੜਾਈਆਂ ਚੱਲਦੀਆਂ ਨੇ ਭਾਈ, ਲੋਕੀ ਕਹਿੰਦੇ ਨੇ ਉਹ ਧਰਮ ਚੰਗਾ ਹੈ, ਉਹ ਮਾੜਾ ਹੈ, ਉਹ ਧਰਮ, ਆਪਸ 'ਚ ਲੜ ਰਹੇ ਨੇ, ਪਰ ਬੇਗਮਪੁਰਾ ਦੇ ਵਿੱਚ ਹਰ ਧਰਮ ਦਾ ਸਤਿਕਾਰ ਹੈ ਸਾਧ ਸੰਗਤ ਜੀ। ਅਗਰ ਗੁਰੂਆਂ ਦੀ ਲੜਾਈ ਸੀ ਤਾਂ ਵਹਿਮ ਭਰਮ ਅਡੰਬਰ ਪਖੰਡ ਦੇ ਖਿਲਾਫ, ਊਚ ਨੀਚ ਦੀ ਭਾਵਨਾ ਦੇ ਖਿਲਾਫ, ਜਾਤ ਪਾਤ ਦੇ ਖਿਲਾਫ, ਨਸਲਵਾਦ ਦੇ ਖਿਲਾਫ ਸੀ ਸਾਧ ਸੰਗਤ ਜੀ। ਸਤਿਗੁਰਾਂ ਨੇ ਹਰ ਧਰਮ ਦਾ ਸਤਿਕਾਰ ਕੀਤਾ ਹੈ। ਮੁਸਲਮਾਨ ਸੋ ਦੋਸਤੀ, ਹਿੰਦੂਆਂ ਸੋ ਕਰ ਪ੍ਰੀਤ, ਰਵਿਦਾਸ ਜੋਤ ਸਭ ਰਾਮ ਕੀ, ਸਭ ਹੈ ਆਪਣੇ ਮੀਤ। ਸੋ ਆਓ ਸਾਧ ਸੰਗਤ ਜੀ, ਗੁਰੂਆਂ ਦੀ ਵਿਚਾਰਧਾਰਾ ਤੇ ਚੱਲੀਏ ਤੇ ਬੇਗਮਪੁਰਾ ਵਸਾਈਏ ਸਾਧ ਸੰਗਤ ਜੀ। ਤਾਈਓ ਜੋ ਜਨਮ ਦਿਨ ਅਸੀਂ ਮਨਾ ਰਹੇ ਹਾਂ ਨਾ, ਫੇਰ ਹੀ ਜਨਮ ਦਿਨ ਮਨਾਉਣ ਦਾ ਫਾਇਦਾ ਹੈ। ਸਾਧ ਸੰਗਤ ਜੀ, ਹਰ ਸਾਲ ਨਈ ਨਈ ਸੰਗਤਾਂ ਜੁੜਨ ਤੇ ਗੁਰਾਂ ਦੀ ਵਿਚਾਰਧਾਰਾ ਨਾਲ ਜੁੜਨ, ਹੌਲੀ ਹੌਲੀ ਸਾਧ ਸੰਗਤ ਜੀ ਪੂਰੇ ਵਿਸ਼ਵ ਦੇ ਵਿੱਚ ਇਹ ਜੋ ਬੇਗਮਪੁਰਾ ਆਵੇਗਾ। ਇਹ ਸਾਧ ਸੰਗਤ ਜੀ ਗੱਲਾਂ ਨਾਲ ਨਹੀਂ ਹੈ, ਇਹ ਪ੍ਰੈਕਟੀਕਲੀ ਕਰਾਂਗੇ ਸਾਧ ਸੰਗਤ ਜੀ, ਫੇਰ ਹੀ ਆਵੇਗਾ। ਸੋ ਇੱਕ ਵਾਰ ਫੇਰ ਸਾਰੀ ਸਾਧ ਸੰਗਤ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸਭਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਭਨਾਂ ਨੂੰ ਭਾਈ ਨਾਮ ਸ਼ਬਦ ਦੇ ਨਾਲ, ਸੇਵਾ ਸਿਮਰਨ ਦੇ ਨਾਲ, ਬੇਗਮਪੁਰਾ ਮਿਸ਼ਨ ਦੇ ਨਾਲ ਜੋੜਨ। ਸਭਨਾਂ ਦੇ ਬੱਚਿਆਂ ਨੂੰ ਭਾਈ ਚੰਗੀ ਸਿੱਖਿਆ ਮਿਲੇ, ਚੰਗਾ ਰੁਜ਼ਗਾਰ ਮਿਲੇ, ਸਭਨਾਂ ਨੂੰ ਤੰਦਰੁਸਤੀਆਂ ਸਤਿਗੁਰੂ ਜੀ ਬਖਸ਼ਣ। ਇਹੀ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਹੈ, ਸਭਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਾਡਾ ਜੋ ਸਮਾਜ ਹੈ ਉਹ ਨਸ਼ੇ ਤੋਂ, ਸਾਧ ਸੰਗਤ ਜੀ ਸਮਾਜ ਦੇ ਵਿੱਚ ਸਾਰੇ ਹੀ ਆ ਜਾਂਦੇ, ਨਾ ਸੋਚੋ ਭਾਈ ਸਿਰਫ ਇੱਕ ਹੀ ਸਮਾਜ ਨੂੰ ਕਿਹਾ, ਪੂਰੇ ਵਿਸ਼ਵ ਲਈ ਅਰਦਾਸ ਕਰਦੇ ਹਾਂ ਕਿ ਭਾਈ ਸਭਨਾਂ ਦੇ ਬੱਚੇ ਨਸ਼ਿਆਂ ਤੋਂ ਮੁਕਤ ਰਹਿਣ, ਇਹੀ ਅਰਦਾਸ ਬੇਨਤੀ ਹੈ। ਚੰਗੀ ਸਿੱਖਿਆ ਲੈ ਕੇ ਚੰਗਾ ਰੁਜ਼ਗਾਰ ਲੈਣ, ਦੇਸ਼ ਕੌਮ ਦਾ ਨਾਮ ਰੋਸ਼ਨ ਕਰਨ ਸਾਧ ਸੰਗਤ ਜੀ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਸਤਨਾਮ ਸਤਨਾਮ Satnam Sohang Satnam ਜੀ।